ਆਪਣਾ?
ਜਸਵਿੰਦਰ ਸਿੰਘ ਜੀ।
ਇਹ ਅੱਜ ਜਿਹੜਾ ਇੱਥੇ ਮਿਨੀ ਸੈਕਟਰੀਏਟ ਦੇ ਵਿੱਚ ਹਾਦਸਾ ਹੋਇਆ, ਕੀ ਸੀਗਾ ਮਾਮਲਾ ਸਰ?
ਸਰ, ਬਿਮਾਰ ਸੀਗੇ ਰਹਿੰਦੇ ਤੇ ਆਪਣੇ ਇਹ ਬਸ ਇੱਦਾਂ ਅਚਨਚੇਤ ਇਹਨਾਂ ਦਾ ਆਹ ਹੋ ਗਿਆ, ਆਪਣੇ ਵਾਕਿਆ ਹੋ ਗਿਆ।
ਅੱਛਾ। ਤੇ ਕਿੰਨੇ ਕੁ ਵਜੇ ਇਹਨੇ ਕੀਤਾ ਸਾਰਾ ਇਹ?
ਇਹ 7:15 ਵਜੇ ਜੀ।
ਤੇ ਤੁਸੀਂ ਇਹਦੇ ਕੋਲ ਹੀ ਖੜੇ ਸੀਗੇ ਉਦੋਂ?
ਨਹੀਂ ਸਰ, ਮੈਂ ਬਾਥਰੂਮ ਉੱਧਰ ਲੈਟਰਿਨ, ਸਵੇਰੇ ਲੈਟਰਿਨ ਬਾਥਰੂਮ ਗਿਆ ਜਾਂਦੇ।
ਅੱਛਾ, ਆਵਾਜ਼ ਆਈ ਤੁਹਾਨੂੰ ਗੋਲੀ ਦੀ?
ਹਾਂਜੀ।
ਅੱਛਾ, ਕਿੰਨੀ ਕੁ ਉਮਰ ਸੀਗੀ ਬੰਦੇ ਦੀ?
ਉਹ 50 55 ਕੁ ਸਾਲ ਸੀ ਜੀ।
ਇਹ ਘਰ ਦੇ ਆ ਗਏ ਹੋਏ ਆ?
ਘਰ ਦੇ ਇੱਥੇ ਹੀ ਹੈ ਜੀ, ਮੁੰਡਾ ਨਾਲ ਹੀ ਸੀਗਾ, ਬਿਮਾਰ ਰਹਿੰਦਾ ਸੀਗਾ।
ਇਹ ਕਿੱਥੇ ਦਾ ਰਹਿਣ ਵਾਲਾ ਸੀਗਾ ਇਹ?
ਇਹ ਨਾਰੂ ਨੰਗਲ ਦਾ ਜੀ।
ਹਾਂਜੀ ਬਾਈ, ਕੀ ਨਾਮ ਹੈ ਆਪਣਾ?
ਗੁਰਪ੍ਰੀਤ ਸਿੰਘ।
ਇਹ ਕੀ ਲੱਗਦਾ ਸੀ ਤੁਹਾਡੇ ਤੇ ਕੀ ਨਾਮ ਸੀ ਇਹਨਾਂ ਦਾ?
ਮੇਰੇ ਡੈਡੀ ਜੀ ਆ, ਕਮਲਜੀਤ ਸਿੰਘ।
ਅੱਛਾ, ਇਹ ਕਿਉਂ ਕੀਤੇ, ਇਹਦੇ ਬਾਰੇ ਕੋਈ ਪਤਾ ਲੱਗਾ?
ਨਹੀਂ, ਸਾਨੂੰ ਕੁਝ ਨਹੀਂ ਪਤਾ ਜੀ।
ਤੇ ਕੀ ਬਿਮਾਰ ਬਮੂਰ ਵੀ ਰਹਿੰਦੇ ਸੀਗੇ?
ਬਿਮਾਰ ਸੀ ਪਿਛਲੇ 2 ਮਹੀਨੇ ਤੋਂ।
ਕੀ ਪ੍ਰੋਬਲਮ ਸੀਗੀ?
ਪ੍ਰੋਬਲਮ ਸੀ, ਦੋ ਕੁ ਵਾਰੀ ਅਟੈਕ ਆਇਆ ਇਹਨਾਂ ਨੂੰ।
ਅੱਛਾ।
ਸ਼ੂਗਰ ਦੀ ਪ੍ਰੋਬਲਮ ਵੀ ਸੀ, ਗਲਾ ਵੀ, ਕਾਫੀ ਪ੍ਰੋਬਲਮਾਂ ਸੀਗੀਆਂ।
ਕਿੰਨੇ ਬੱਚੇ ਸੀ ਇਹਨਾਂ ਦੇ?
ਅਸੀਂ ਦੋ ਭਰਾ ਆ, ਇੱਕ ਭੈਣ ਆ ਸਾਡੀ ਜੀ ਛੋਟੀ।